ਤਸਵੀਰਾਂ ਜ਼ਿਲ੍ਹਾ ਮੋਗਾ ਦੇ ਕਸਬਾ ਧਰਮਕੋਟ ਦੀਆਂ ਨੇ, ਜਿੱਥੇ ਪਰਾਲੀ ਨੂੰ ਅੱਗ ਲਗਾਏ ਜਾਣ ਦੀ ਖਬਰ ਮਿਲਣ ਤੋਂ ਬਾਅਦ ਧਰਮਕੋਟ ਦੇ SHO sub inspector Gurmel Singh ਆਪਣੀ ਟੀਮ ਦੇ ਨਾਲ ਮੌਕੇ ਤੇ ਪੁੱਜੇ। ਐਨਾ ਹੀ ਨਹੀਂ, ਪਰਾਲੀ ਦੀ ਅੱਗ ਲੱਗੀ ਵੇਖ ਕੇ SHO sub inspector Gurmel Singh ਅਤੇ ਉਹਨਾਂ ਦੇ ਸਾਥੀ ਤੁਰੰਤ ਹੀ ਇਸ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗ ਗਏ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਜ਼ਿਕਰ ਖਾਸ ਹੈ ਕਿ Punjab ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਤੇ ਸਖਤੀ ਵੀ ਕੀਤੀ ਜਾ ਰਹੀ ਹੈ, ਲੇਕਿਨ ਬਾਵਜੂਦ ਇਸ ਦੇ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆ ਰਹੇ ਨੇ। ਜ਼ਿਲ੍ਹਾ ਮੋਗਾ ਦੇ ਕਸਬਾ ਧਰਮਕੋਟ ਤੋਂ ਉਕਤ ਪਰਾਲੀ ਸਾੜਨ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਮੋਗਾ ਦੇ ਡਿਪਟੀ ਕਮਿਸ਼ਨਰ ਸਾਰੰਗ ਸੇਤੀਆ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਪਰਾਲੀ ਨੂੰ ਅੱਗ ਨਾ ਲਗਾਉਣ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਹਰ ਕਿਸਮ ਦੀ ਮਸ਼ੀਨਰੀ ਅਤੇ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ, ਜਿਸ ਦਾ ਕਿਸਾਨ ਫਾਇਦਾ ਉਠਾ ਸਕਦੇ ਨੇ।
ਹੈਗੀ ਹੈ ਤੇ ਕੀ ਕਾਰਵਾਈ ਹੈ?
ਦੇਖੋ ਜੀ, ਜੋ ਪਰਾਲੀ ਹੈ ਉਹਦੀ ਸਾਂਭ ਸੰਭਾਲ ਦੇ ਲਈ, ਉਹਨੂੰ ਅੱਗ ਨਾ ਲੱਗੇ ਉਹਨੂੰ ਰੋਕਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ Punjab ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਬਹੁਤ ਚੰਗੇ ਉਪਰਾਲੇ ਕੀਤੇ ਗਏ ਨੇ। ਜੇਕਰ ਆਪਾਂ ਗੱਲ ਕਰੀਏ ਡੇਟਾ ਦੀ, ਤਾਂ ਮੈਂ 2023 ਦੇ ਵਿੱਚ ਟੋਟਲ ਇਸ ਸਮੇਂ ਤੱਕ 384, ਪਿਛਲੇ ਸਾਲ 105 ਤੇ ਇਸ ਸਾਲ ਕੇਵਲ 60 ਇਨਸੀਡੈਂਟ ਹੀ ਰਿਪੋਰਟ ਹੋਏ ਨੇ। ਇਹ 60 ਦੇ 60 ਇਨਸੀਡੈਂਟ ਅਸੀਂ ਜੋ ਹਦਾਇਤਾਂ ਹੈਗੀਆਂ ਨੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਦੀਆਂ, CAQM ਦੀਆਂ ਤੇ Punjab ਸਰਕਾਰ ਦੀਆਂ, ਅਸੀਂ ਸਾਰੀ ਸਾਈਟਾਂ ਨੂੰ ਵਿਦਇਨ 24 ਆਵਰਸ ਅਸੀਂ ਵਿਜ਼ਿਟ ਕਰਵਾ ਦਿੱਤਾ ਹੈਗਾ ਤੇ ਜਿੱਥੇ ਜਿੱਥੇ ਸਾਡੀ ਸਾਈਟਾਂ ਦੇ ਵਿੱਚ ਬਰਨਿੰਗ ਪਾਈ ਗਈ, ਅਸੀਂ ਉੱਥੇ ਐਨਵਾਇਰਮੈਂਟ ਕੰਪਨਸੇਸ਼ਨ ਲਾ ਦਿੱਤਾ ਹੈਗਾ ਤੇ ਪੁਲਿਸ ਮਹਿਕਮੇ ਵੱਲੋਂ ਉਹਨਾਂ ਉੱਤੇ ਪਰਚਾ ਵੀ ਦਰਜ ਕਰ ਦਿੱਤਾ ਗਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੇ ਜ਼ਿਲ੍ਹੇ ਦੇ ਜੋ ਐਫਰਟ ਹੈਗੇ ਨੇ ਪੂਰੀ ਟੀਮ ਦੇ, ਉਹਦੇ ਕਰਕੇ ਕਾਫੀ ਗਿਰਾਵਟ ਹੈਗੀ ਹੈ, ਪਰੰਤੂ ਆਉਣ ਵਾਲੇ 15 ਦਿਨ ਜੋ ਬੜੇ ਕਰੂਸ਼ੀਅਲ ਨੇ, ਸਾਡੇ SDM, ਸਾਡੇ DSP ਸਾਹਿਬਾਨ, SHO ਸਾਹਿਬਾਨ ਤੇ ਹੋਰ ਜੋ ਵੀ ਮਹਿਕਮੇ ਨੇ, ਜਿਨ੍ਹਾਂ ਵਿੱਚੋਂ ਅਸੀਂ ਕਲਸਟਰ ਲੈਵਲ ਦੇ ਅਫਸਰ ਲਾਏ ਨੇ, ਨੋਡਲ ਅਫਸਰ ਲਾਏ ਨੇ ਤੇ ਸਾਡੇ ਪਰਾਲੀ ਪ੍ਰੋਟੈਕਸ਼ਨ ਫੋਰਸ ਜੋ ਇਸ ਵਾਰ Punjab ਸਰਕਾਰ ਦੀ ਹਦਾਇਤ ਤੇ ਸਪੈਸ਼ਲੀ ਬਣਾਈ ਗਈ ਹੈ, ਉਹ ਸਾਡੀ ਪਿੰਡਾਂ ਦੇ ਵਿੱਚ ਰਹਿੰਦੀ ਹੈਗੀ ਹੈ, ਹਾਜ਼ਰ ਹੁੰਦੀ ਹੈਗੀ ਹੈ। ਕਿਸੇ ਵੀ ਤਰ੍ਹਾਂ ਦੇ ਕਿਸਾਨ ਨੂੰ ਕੋਈ ਇਸ਼ੂ ਆਉਂਦਾ ਤਾਂ ਉਹਨੂੰ ਸਮਝ ਕਰਕੇ ਹੈ, ਜੇਕਰ ਕੋਈ ਹੋਰ ਤਕਲੀਫ ਹੈ ਉਹਦੇ ਵਿੱਚ ਵੀ ਅਸੀਂ ਉਹਨਾਂ ਦੀ ਸਹਾਇਤਾ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਇਹਨਾਂ ਇਨਸੀਡੈਂਟਸ ਦੇ ਵਿੱਚ ਭਾਰੀ ਗਿਰਾਵਟ ਦੇਖ ਰਹੇ ਹਾਂ ਕਿ ਜ਼ਿਲ੍ਹਾ ਮੋਗਾ ਦੇ ਵਿੱਚ ਅਸੀਂ ਜੋ ਇਨਸੀਡੈਂਟ ਹੈ ਉਹ ਰਿਡਿਊਸ ਕੀਤੇ ਨੇ। ਸਾਡੀ ਕੋਸ਼ਿਸ਼ ਹੈ ਕਿ ਇਹ ਬਿਲਕੁਲ ਘਟਣ। ਜੋ ਵੀ ਕਿਸਾਨਾਂ ਦੀ ਜੋ ਵੀ ਸਮੱਸਿਆਵਾਂ ਹੈਗੀਆਂ ਨੇ ਪਰਾਲੀ ਨੂੰ ਸਾਂਭ ਸੰਭਾਲ ਨੂੰ ਲੈ ਕੇ, ਤੇ ਸਾਡੇ ਸਾਰੇ ਅਫਸਰ ਜੋ ਹੈਗੇ ਨੇ ਉਹ ਫੀਲਡ ਦੇ ਵਿੱਚ ਨੇ, ਤੇ ਇਹਦੇ ਕਰਕੇ ਵੀ ਆਰ ਹੋਪਫੁਲ ਕਿ ਨੈਕਸਟ 15 ਦਿਨ ਜਦੋਂ ਬਿਜਾਈ ਹੁੰਦੀ ਹੈ, ਉਦੋਂ ਮੇਜਰ ਅੱਗਾਂ ਲੱਗਦੀਆਂ ਨੇ, ਵੀ ਅਸੀਂ ਇਹਨਾਂ ਦੇ ਵਿੱਚ ਭਾਰੀ ਗਿਰਾਵਟ ਲੈ ਕੇ ਆਵਾਂਗੇ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਬਿਲਕੁਲ ਅੱਗਾ ਬਹੁਤ ਫਰਕ ਪੈ ਗਿਆ। ਰਾਤ ਦੇ ਟਾਈਮ ਦਾ ਧੂੰਆਂ ਕਾਫੀ ਹੁੰਦਾ, ਪਰ ਫਿਰ ਵੀ ਕਿਸਾਨ ਅੱਗ ਲਗਾ ਰਹੇ ਨੇ। ਕੱਲ੍ਹ ਕੀ ਕਾਰਨ ਜਿਹੜਾ ਕਿਸਾਨ ਨਹੀਂ ਹਟ ਰਹੇ ਜੀ?
ਇਹ ਦੇਖੋ ਜੀ, ਜੋ ਤੁਸੀਂ ਗੱਲ ਕਹੀ ਹੈ ਉਹ ਪੈਂਡਿੰਗ ਇਨਵੈਸਟੀਗੇਸ਼ਨ ਹੈਗਾ, ਉਹਦੇ ਕਰਕੇ ਐਗਜ਼ੈਕਟਲੀ ਨਹੀਂ ਹੈਗੀ ਉਹ ਗੱਲ, but we are still inquiring. And ਤੁਹਾਨੂੰ ਮੈਂ ਦੱਸਦਾ ਹੈਗਾ, ਮੈਂ ਵੀ ਕਾਫੀ ਦੇਰ ਰਾਤ ਵੀ ਮੈਂ ਚੱਕਰ ਮਾਰਦਾ ਰਿਹਾ ਤੇ ਦੇਖਦੇ ਰਹਿੰਦੇ ਹੁੰਦੇ ਹਾਂ ਅਸੀਂ ਵੀ ਕਿ ਕਿਸ ਤਰੀਕੇ ਦਾ ਉੱਥੇ ਕਿਤੇ ਅੱਗ ਤਾਂ ਨਹੀਂ ਲੱਗੀ, ਕਿਉਂਕਿ ਧੂੰਆਂ। ਸਾਡੀ ਪੂਰੇ ਜ਼ਿਲ੍ਹੇ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਅੱਗਾਂ ਨੂੰ ਘੱਟ ਤੋਂ ਘੱਟ ਮਿਨੀਮਮ ਕਰੀਏ।